ਹੁਣ ਜਥੇਦਾਰ ਆ ਹਰਪ੍ਰੀਤ, ਹਨਾ, ਉਹ ਉਹਦੇ ਸਾਰੇ ਵਿਹਾਰ ਨੂੰ ਦੇਖੋ। ਸੁਖਬੀਰ ਬਾਦਲ ਹੁਣੀ ਹੁਣ ਤਾਂ ਪਾਵਰ 'ਚ ਨਹੀਂ ਹੈਗੇ, ਜਦੋਂ ਪਾਵਰ 'ਚ ਸੀਗੇ ਉਦੋਂ ਤਾਂ ਬਹੁਤ ਇਲਜ਼ਾਮ ਸੀ ਇਹਨਾਂ ਦੇ ਉੱਤੇ ਵੀ ਡਰੱਗ ਇਹ ਫੈਲਾ ਰਹੇ ਪੰਜਾਬ ਦੇ ਵਿੱਚ, ਰੇਤਾ ਬਜਰੀ ਦੇ ਜਿੰਨੇ ਜਾਣੀ ਤੁਸੀਂ ਕੋਈ ਹਿਸਾਬ ਨਹੀਂ। ਜਿਨ੍ਹਾਂ ਦਿਨਾਂ 'ਚ ਪਿੰਦਰਪਾਲ ਤੇ ਸ਼੍ਰੀਨਗਰ ਵਾਲਾ ਸੁਰਿੰਦਰ ਕੌਰ ਬਾਦਲ ਦੇ ਕਰਵਾਏ ਜਾ ਰਹੇ ਕੀਰਤਨ ਦਰਬਾਰਾਂ ਦੇ ਵਿੱਚ ਹਾਜ਼ਰੀ ਭਰਦੇ ਸੀ, ਉਹ ਸਟੇਜ ਤੇ ਬਹਿੰਦੀ ਸੀ ਇੱਦਾਂ। ਜਦੋਂ ਪਹਿਲੀ ਵਾਰ ਬਾਦਲ ਮੁੱਖ ਮੰਤਰੀ ਬਣਿਆ ਉਦੋਂ ਸ਼ਰੇਆਮ ਬਿਲਕੁਲ ਜਾਣੀ ਇੱਦਾਂ ਖੁੱਲ੍ਹਮ ਖੁੱਲ੍ਹਾ ਕਹਿੰਦੇ ਸੀ ਭਈ ਜੀ ਟੈਚੀ ਜਾਣੀ ਸੂਟ ਕੇਸ ਲੈ ਕੇ ਵੀ ਡੀਐਸਪੀ ਦੀ ਆਹ ਫਿਗਰ ਆ, ਠੀਕ ਆ, ਤਹਿਸੀਲਦਾਰ ਦੀ ਆਹ ਫਿਗਰ ਆ, ਬੀਡੀਓ ਦੀ ਆਹ ਫਿਗਰ, ਸਰਕਾਰੀ ਨੌਕਰੀਆਂ ਲਈ ਭਰਤੀ ਆ ਜਿਹੜੀ। ਮੈਨੂੰ ਲੱਗਦਾ ਸਤਾਨਵੇਂ ਸ਼ਾਇਦ ਬਣਿਆ ਉਹ, ਪਹਿਲੀ ਵਾਰ ਨਹੀਂ, ਮਤਲਬ ਜਦੋਂ ਬੇਅੰਤ Singh ਤੋਂ ਬਾਅਦ ਜਦੋਂ ਹੁਣ ਉਦੋਂ ਬਿਲਕੁਲ ਵਧੀਆ ਖਿਡਾਰੀ ਵੀ ਵਧੀਆ ਬਣ ਗਏ ਸੀ। ਹੁਣ ਜਿਹੜਾ ਬੰਦਾ ਪੈਂਹਠ ਛਿਆਹਠ ਤੋਂ ਇਹ ਇਹ ਸਾਰੇ ਕੁਛ ਦੇ ਪੋਲੀਟਿਕਸ ਦੇ ਵਿੱਚ ਆ, ਠੀਕ ਆ, ਹੁਣ ਪੱਚੀ ਤੀਹ ਸਾਲ ਵਿੱਚੋਂ ਹੰਢ ਕੇ ਉਹਨੂੰ ਪਤਾ ਲੱਗ ਗਿਆ ਔਰ ਬਾਕੀ ਬੰਦੇ ਹੌਲੀ ਹੌਲੀ ਐਲੀਮੀਨੇਟ ਵੀ ਕਰ ਦਿੱਤੇ। ਲੌਂਗੋਵਾਲ ਦਾ ਕਤਲ ਜ਼ਰੂਰੀ ਨਹੀਂ ਹੈ ਖਾੜਕੂਆਂ ਨੇ ਇੱਦਾਂ ਕੀਤਾ, ਇਹ ਬਹੁਤ ਗੰਦੀ ਖੇਡ ਆ ਪੋਲੀਟਿਕਸ ਦੀ। ਟੌਹੜੇ ਨੂੰ ਜਿੰਨੇ ਬਾਕੀ ਬੰਦੇ ਨਾਲ ਹੋਏ, ਜਿਹੜਾ ਤੁਸੀਂ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਜਾਂ ਅਕਾਲੀ ਦਲ ਦਾ ਇਤਿਹਾਸ, ਉਹ ਅਕਸਰ ਉਹ ਕਿਤਾਬਾਂ ਮਿਲ ਜਾਣੀਆਂ ਜਾਣੀ ਇੱਦਾਂ ਕਿਤੇ ਨਾ ਕਿਤੇ, ਜੋ ਮੋਟਾ ਮੋਟਾ ਮੈਂ ਤਾਂ ਆਰਟੀਕਲ ਹੀ ਦੋ ਚਾਰ ਦੇਖਿਆ ਵੀ ਜੇ ਤੁਸੀਂ ਕਿਤਾਬ ਕਿਸੇ ਬੰਦੇ ਨੇ ਬਰੀਕੀ ਨਾਲ, ਸ਼ਾਇਦ ਮੇਰੇ ਕੋਲ ਇੱਥੇ ਨਹੀਂ, ਹੁਕਮਨਾਮਿਆਂ ਦੀ ਸੀਗੀ ਮੇਰੇ ਕੋਲ, ਸ਼੍ਰੋਮਣੀ ਕਮੇਟੀ ਨੂੰ ਗ੍ਰਹਿਣ ਇੱਕ ਉਹਦੀ ਹੈਗੀ ਆ ਕੁਲਵੰਤ Singh ਦੀ, ਇੱਦਾਂ ਕੋਈ ਖੋਜ ਕਰਕੇ ਦੇਖਿਓ ਤੁਹਾਨੂੰ ਮਿਲ ਜਾਣੀ ਕਿਤਾਬ ਕਿ ਸ਼੍ਰੋਮਣੀ ਕਮੇਟੀ ਦਾ ਇਤਿਹਾਸ, ਅਕਾਲੀ ਦਲ ਦਾ ਇਤਿਹਾਸ, ਇਹ ਦੋ ਕਿਤਾਬਾਂ। ਵੈਸੇ ਤਾਂ ਜਿਹੜਾ ਸਿੱਖ ਰਾਜ ਕਿਵੇਂ ਬਣਿਆ ਤੇ ਕਿਵੇਂ ਗਿਆ ਉਹ ਵੀ ਨਾਲ ਪੜ੍ਹ ਲਓ ਤੁਸੀਂ, ਤੁਹਾਨੂੰ ਮੋਟਾ ਮੋਟਾ ਇੱਦਾਂ। ਹੁਣ ਸਿੱਖ ਰਾਜ ਬਣਿਆ ਕਿਵੇਂ ਆ, ਉਹਨੇ ਬੰਦਾ Singh ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ Singh ਦੇ ਸ਼ੁਰੂ ਹੋਣ ਤੱਕ ਉਹ ਮਿਸਲਾਂ ਵਾਲਾ, ਕਪੂਰ Singh ਵਾਲਾ, ਉਹ ਸਾਰਾ ਸੌ ਸਾਲ ਦਾ ਨੇੜੇ ਤੇੜੇ ਸੱਤਰ ਅੱਸੀ ਸਾਲ ਦਾ ਜਿਹੜਾ ਚੈਪਟਰ ਆ ਤੁਹਾਡੇ ਸਾਹਮਣੇ ਕਲੀਅਰ ਕਰ ਦੇਣਾ। ਫਿਰ ਸਿੱਖ ਰਾਜ ਗਿਆ ਗਿਆ ਕਿਵੇਂ ਆ, ਉਹਦੇ 'ਚ ਵੀ ਸੋਹਣ Singh ਸੀਤਲ ਨੇ ਬੜੇ ਡਿਟੇਲ ਦੇ ਨਾਲ ਜਿੱਦਾਂ ਬਿਲਡ ਹੋਇਆ, ਜਿੱਥੋਂ ਜਾ ਕੇ ਜਦੋਂ ਫਿਰ ਉਹ ਡਿੱਗਣ ਲੱਗਾ ਰਾਜ, ਉਹਦੀ ਸਾਰੀ ਕਹਾਣੀ ਆ। ਇੱਦਾਂ ਹੀ ਸ਼੍ਰੋਮਣੀ ਕਮੇਟੀ ਬਣੀ ਕਿੱਦਾਂ ਆ, ਠੀਕ ਹੈ, ਵਿਚਾਲੇ ਦਾ ਤਾਂ ਟਾਈਮ ਪਤਾ ਹੀ ਆ ਸਾਨੂੰ ਕਿੱਦਾਂ ਦਾ ਸੀਗਾ, ਠੀਕ ਹੈ। ਤੇ ਅਕਾਲੀ ਦਲ ਦਾ ਉਹ ਜਦੋਂ ਦੇਖੋਗੇ ਤੁਸੀਂ ਹਰੇਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ, ਜਥੇਦਾਰਾਂ ਦਾ, ਅਕਾਲੀ ਦਲ ਦੇ ਪ੍ਰਧਾਨਾਂ ਦਾ, ਉਹਨਾਂ ਦੇ ਜਿਹੜੇ ਆਪਸੀ ਸਮੀਕਰਨ ਆ ਨਾ, ਉਹਦੀ ਬਹੁਤ ਸੌਖੀ ਸਮਝ ਆ ਜਾਣੀ ਆ, ਤੁਹਾਨੂੰ ਪਤਾ ਲੱਗ ਜਾਣਾ।
ਵੀ ਹਰੇਕ ਵਾਰੀ ਇੱਕ ਦੂਜੇ ਨੂੰ ਠਿੱਬੀਆਂ ਦੇਣ ਲਈ, ਜਾਣੀ ਜਿੱਦਾਂ ਹੁਣ ਜਿੱਦਾਂ ਹੁਣ ਤੁਸੀਂ ਐਤਕੀ ਦੇਖੋ, ਇਹ ਰਖੜੇ ਹੁਣੀ ਆ ਹਨਾ, ਪ੍ਰੇਮ ਸਿੰਘ ਚੰਦੂ ਮਾਜਰਾ ਪਰੇ ਖੜੇ ਆ ਤੇ ਪ੍ਰਧਾਨ ਉਹ ਅਮਰੀਕ Singh ਦੀ ਕੁੜੀ, ਠੀਕ ਹੈ। ਹੁਣ ਨਵੇਂ ਆ ਬੰਦੇ, ਉਹਨਾਂ ਨੂੰ ਮਨਜੀਤ Singh ਤੁਹਾਨੂੰ ਲੱਗਦਾ ਪਿਆ ਅਕਲ ਹੈਗੀ ਉਹਨੂੰ, ਥੋ ਹੈਗੀ ਆ ਕੋਈ? ਮੁੰਡਾ ਤਾਂ ਬੇਸ਼ੱਕ ਕਰਤਾਰ Singh ਦਾ ਹੈ। ਹੁਣ ਇੱਧਰ ਭਾਈ ਮਨਜੀਤ Singh ਦੀ ਕੁੜੀ ਆ, ਇਹਨਾਂ ਨੂੰ ਜਦੋਂ ਮੱਖਣ ਦੇ ਬਾਲ ਚੱਕ ਕੇ ਬਿਮਲ ਕੌਰ ਖਾਲਸਾ ਨੂੰ ਅਗਲੇ ਨੇ ਬਾਹਰ ਕੱਢਣ ਲੱਗੇ ਨੇ, ਕਿੰਨਾ ਉਹਦਾ ਕਤਲ ਹੋਇਆ, ਮਰੀ ਨਹੀਂ ਸੀ ਉਹ, ਕਤਲ ਹੋਇਆ ਸੀ, ਕਿੰਨਾ ਕੁ ਟਾਈਮ ਲੱਗਾ ਸੀ। ਇਹ ਜਿਹੜੇ ਸਿਆਸਤ ਦੇ ਖਿਡਾਰੀ ਹੁੰਦੇ ਆ, ਜ਼ਿਆਦਾ ਹੰਢੇ ਹੋਏ ਹੁੰਦੇ ਆ। ਹੁਣ ਹਰਪ੍ਰੀਤ ਦੀ ਔਕਾਤ ਥੋੜ੍ਹਾ ਆ, ਜਿਨ੍ਹਾਂ ਨੇ ਬਣਾਇਆ ਉਹਨੇ ਬਣਾਇਆ ਇਸ ਕਰਕੇ ਆ ਜੇ ਭਲਕੇ ਨੂੰ ਸਾਡੀ ਕਿਤੇ ਕੀਮਤ ਪਈ, ਕਿਤੇ ਨੈਗੋਸ਼ੀਏਟ ਹੋਈ, ਫਿਰ ਆਪ ਏਡੀ ਦੂਰ ਨਾ ਨਿਕਲ ਜਾਈਏ ਵੀ ਬੈਠ ਕੇ ਸਮਝੌਤਾ ਕਰਨ ਜੋਗੇ ਨਾ ਰਹੀਏ। ਉਹਦੀ ਪੂਛ ਦਾ ਪਟਾਕੇ ਨੂੰ ਇਦਾਂ ਲੱਗ, ਪਟਾਕੇ ਦੀ ਹੈਸੀਅਤ ਥੋੜ੍ਹਾ ਕੁ ਹੁੰਦੀ ਹੈ, ਪਰ ਜਦੋਂ ਕੋਈ ਪਲੀਤੇ ਨੂੰ ਅੱਗ ਲਾਉਂਦਾ ਇੱਦਾਂ, ਹੁਣ ਹਰਪ੍ਰੀਤ ਦੇ ਪਲੀਤੇ ਨੂੰ ਅੱਗ ਲਾਤੀ ਅਗਲੇ ਨੇ, ਭੁੜਕੀ ਜਾਣਾ ਇਹਨੇ। ਜੋ ਗੱਲਾਂ ਬੋਲ ਰਿਹਾ ਹੈ, ਜਿਹੜੀ ਆਪਾਂ ਗੱਲ ਕਰਦੇ ਵੀ ਬਾਦਲਾਂ ਦਾ ਜਿਹੜਾ ਟਾਈਮ ਸਤਾਨਵੇਂ ਤੋਂ ਲੈ ਕੇ ਜਦੋਂ ਪਾਵਰ ਵਿੱਚ ਸੀ ਉਦੋਂ ਜਿੰਨੀ ਕਰਪਸ਼ਨ ਹੋਈ ਆ, ਜਦੋਂ ਇਹ ਬੰਦਾ ਆਪ ਜਾ ਕੇ ਉੱਥੇ ਲੱਗਿਆ ਆ ਇਹਨਾਂ ਦੇ ਕੋਲ, ਜਦੋਂ ਇਹ ਫੀਲਡ ਵਿੱਚ ਗਿਆ ਆ, ਇਹਨੂੰ ਪਤਾ ਨਹੀਂ ਸੀ ਵੀ ਮੈਂ ਗ੍ਰੰਥੀ ਬਣੂੰਗਾ, ਕਿਤੇ ਵੀ ਲੱਗੂੰਗਾ, ਉਹਦੇ ਸ਼੍ਰੋਮਣੀ ਕਮੇਟੀ ਆ, ਇਹ ਇਹ ਅਕਾਲੀ ਦਲ ਆ, ਇਹ ਹੈ ਕਿਤੇ, ਮੇਰੀ ਹੈਸੀਅਤ ਕੀ ਆ। ਉਦੋਂ ਇਹ ਸੋਚ ਕੇ ਗਿਆ ਸੀ ਇਹ ਵੀ ਇੱਦਾਂ ਮੈਂ ਲੱਗਣਾ, ਇੱਦਾਂ ਕਰਨੀ, ਇੱਦਾਂ ਝਗੜਾ ਹੋਣਾ, ਮੈਂ ਜਥੇਦਾਰ ਹੋਣਾ ਤੇ ਮੈਂ ਖਰਚ ਕਰਕੇ ਮੈਂ ਅਕਾਲੀ ਦਲ ਦਾ ਪ੍ਰਧਾਨ ਬਣ ਕੇ ਤਾਂ ਫਿਰ ਮੈਂ ਹੋ ਸਕਦਾ ਦਸਾਂ ਪੰਦਰਾਂ ਸਾਲਾਂ ਤਾਈਂ, ਵੀਹਾਂ ਸਾਲਾਂ ਤਾਈਂ ਜੇ ਰਿਹਾ ਜੀਂਦਾ, ਠੀਕ ਠਾਕ ਰਿਹਾ ਪੋਲਿਟਿਕਸ ਦੇ ਵਿੱਚ, ਕੋਈ ਇੰਟਰਵਿਊ ਕਰੇ ਤਾਂ ਸ਼ਾਇਦ ਇਹ ਇੱਦਾਂ ਦਾ ਬਕਵਾਸ ਵੀ ਕਰ ਦੇਵੇ। ਕਿਉਂ ਅਸੀਂ ਇੱਦਾਂ, ਮੈਂ ਅੱਗੇ ਆਪਾਂ ਗੱਲ ਕਰਦੇ ਹੁੰਦੇ ਵੀ ਭਗਤ Singh ਦੇ ਬਾਰੇ ਕਹਾਣੀ ਇੱਦਾਂ ਦੀ ਜੋੜੀ ਜਾਂਦੀ ਵੀ ਨਹੀਂ, ਛੋਟਾ ਹੁੰਦਾ ਢਾਈ ਸਾਲ ਦਾ, ਇੱਦਾਂ ਤਿੰਨ ਸਾਲ ਦਾ ਖੇਡਦਾ ਸੀ, ਡੱਖੇ ਦਾ ਗੱਡਿਓ ਸੀ, ਤੇ ਉਹ ਕਿਸੇ ਨੇ ਪੁੱਛਿਆ, ਕਹਿੰਦਾ ਬੰਦੂਕਾਂ ਵੇਚਦਾ ਮੈਂ, ਵੀ ਮਤਲਬ ਬਚਪਨ ਤੋਂ ਉਹਦੀ ਪਲਾਨ ਸੀ ਵੀ ਇੱਦਾਂ ਫਿਰ ਇਹਦਾ ਵੱਡਾ ਹੋ ਕੇ ਫਿਰ ਅਸੀਂ ਹਥਿਆਰ ਲੈਣੇ ਆ, ਇੱਦਾਂ ਅਸੈਂਬਲੀ 'ਚ ਬੰਬ ਰੱਖਣਾ ਕਰਕੇ ਤਾਂ ਫਾਂਸੀ ਚੜ੍ਹਨਾ, ਮਤਲਬ ਅਸੀਂ ਇੱਦਾਂ ਪੇਸ਼ ਕਰ ਦਿੰਦੇ ਹਾਂ। ਇੱਦਾਂ ਨਹੀਂ ਹੁੰਦਾ, ਵਾਪਰਦਾ ਗ੍ਰੈਜੂਅਲੀ ਆ, ਜਿੱਦਾਂ ਜਿੱਦਾਂ ਹਾਲਾਤ ਬਣਦੇ ਆ ਉੱਦਾਂ ਦੇ ਫੈਸਲੇ ਲੈਂਦਾ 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 ਉਹ ਬੰਦਾ ਸਬੱਬ ਨਾਲ। ਇਹ ਜਥੇਦਾਰ ਵੀ ਹੋ ਸਕਦਾ ਪੰਦਰਾਂ ਵੀਹ ਸਾਲ ਤੇ ਇੱਦਾਂ ਕਹਿ ਦੇਵੇ ਵੀ ਮੈਂ ਤਾਂ ਇੱਦਾਂ ਜਦੋਂ ਸਕੂਲ ਜਾਂਦਾ ਸੀ ਮੈਂ ਪੀ ਐਚ ਡੀ ਕਰਨ ਲੱਗਿਆ, ਵੀ ਮੈਨੂੰ ਲੱਗਿਆ ਵੀ ਇੱਥੇ ਗੰਦ ਬਹੁਤ, ਫਿਰ ਮੈਂ ਸੋਚਿਆ ਕਰਨਾ, ਵੀ ਮੈਂ ਕਿਹਾ ਵੀ ਨਹੀਂ, ਇੱਦਾਂ ਜੇ ਮੈਂ ਪੋਲੀਟਿਕਸ ਵਿੱਚ ਗਿਆ ਫਿਰ ਗੰਦ ਦੇ ਵਿੱਚੋਂ ਮੈਨੂੰ ਲੰਘਣਾ ਪੈਣਾ, ਵੀ ਮੈਂ ਪਹਿਲਾਂ ਇੱਦਾਂ ਗ੍ਰੰਥੀ ਬਣੂੰਗਾ, ਇੱਦਾਂ ਕਰਕੇ ਫਿਰ ਉਸ ਰਾਹੇ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰਕੇ, ਅਧਿਐਨ ਕਰਕੇ, ਫਿਰ ਮੈਂ ਆ ਕੇ ਪਲਾਨ ਇੱਦਾਂ ਕਰਕੇ ਪਲਾਨ ਬਣਾਈ ਅਤੇ ਬੰਦਿਆਂ ਨੂੰ ਨਾਲ ਲਿਆ, ਫਿਰ ਅਕਾਲੀ ਦਲ ਦੀ ਬਾਗਡੋਰ ਸੰਭਾਲੀ ਮੈਂ, ਵੀ ਗੰਦ ਸਾਫ਼ ਕਰਨਾ ਇੱਕ ਵਾਰੀ। ਕਿਸੇ ਪ੍ਰਚਾਰਕ ਨੂੰ ਪੁੱਛ ਲਓ, ਇੱਦਾਂ ਦੀ ਕਹਾਣੀ ਸੁਣਾਉਂਦੇ ਆ ਉਹ, ਠੀਕ ਹੈ। ਪਰ ਇੱਦਾਂ ਇੱਦਾਂ ਹੁੰਦਾ ਨਹੀਂ ਜਾਣੀ। ਮੈਂ ਗੱਲ ਕਰਦਾ ਵੀ ਇਹ ਇਹ ਬੰਦੇ ਨੂੰ ਜਦੋਂ ਇਹ ਇਹ ਸ਼ਾਮਲ ਹੋਇਆ ਉਦੋਂ ਨਹੀਂ ਸੀ ਪਤਾ ਇਹਨੂੰ ਵੀ ਕਿੰਨਾ ਕੁੱਤਪੁਣਾ ਇੱਥੇ, ਕਿੰਨਾ ਕੁਛ ਹੈ, ਇਹ ਨੌਕਰੀ ਕਿਹਨਾਂ ਦੀ ਕਰਨੀ ਸੀ ਇਹਨੇ।
ਜਦੋਂ ਬਾਹਰਲੀਆਂ ਕਮੇਟੀਆਂ, ਇਹ New Zealand ਆਇਆ, ਇਹਨੂੰ ਹਰਪ੍ਰੀਤ ਨੂੰ ਪੁੱਛੋ ਵੀ ਜਦ ਤੂੰ New Zealand ਗਿਆ, ਜਿਹੜੀ ਵੀ ਕਮੇਟੀ ਨਾਲ ਤੇਰਾ ਟੱਚ ਹੋਇਆ, ਜਿਹੜੇ ਵੀ ਗੁਰਦੁਆਰੇ ਨਾਲ ਟੱਚ ਹੋਇਆ, ਦੱਸ ਤੂੰ ਜਿਹੜੇ ਸਵਾਲ ਪੁੱਛੇ ਆ ਉਹਨਾਂ ਨੂੰ, ਉਹਨਾਂ ਦੀ ਔਕਾਤ ਦੇਖੀ ਆ ਵੀ ਸੁਖਬੀਰ ਬਾਦਲ ਦੇ ਕੇਡਰ ਦੇ ਤਾਂ ਨਹੀਂ ਕਿਤੇ, ਇਹ ਕਰਪਟ ਤਾਂ ਨਹੀਂ ਹੈਗੇ ਇਦਾਂ ਦੇ, ਜਿੱਦਾਂ ਉਹ ਉਹ ਜਿੱਦਾਂ ਉਹ ਗ੍ਰੰਥੀਆਂ ਨਾਲ, ਜਿੱਦਾਂ ਉਹ ਬੰਦਿਆਂ ਨਾਲ ਵਿਹਾਰ ਕਰਦੇ ਆ, ਜਿੱਦਾਂ ਉਹ ਹੇਰਾ ਫੇਰੀਆਂ ਕਰ ਕਰਕੇ, ਕਬਜ਼ੇ ਕਰ ਕਰਕੇ, ਬੰਦਿਆਂ ਨੂੰ ਕੱਢ ਕੱਢ ਕੇ ਬਾਹਰ ਦਰਕਾਰ ਕੇ ਵੀ ਇਹ ਜਿਹਨਾਂ ਕੋਲ ਮੈਂ ਚੱਲਾਂ, ਇਹ ਕਮੇਟੀ ਇਦਾਂ ਦੀ ਤਾਂ ਨਹੀਂ ਕਿਤੇ ਪੁੱਛਿਆ? ਤੇ ਜੇ ਪੁੱਛਿਆ ਤਾਂ ਉਹਦਾ ਸਬੂਤ ਦੇ ਦੇ, ਨਹੀਂ ਤਾਂ ਤੂੰ ਦੱਸ ਦੇ। ਹਾਂ ਚਲੋ ਜੇ ਤੂੰ ਕਹਿਣਾ ਆ ਭਾਈ ਵੀ ਹਾਂ ਮੈਂ ਪੁੱਛ ਕੇ ਗਿਆ ਸੀ, ਪਤਾ ਕਰਕੇ ਗਿਆ ਸੀ, ਫਿਰ ਤੂੰ ਦੱਸ ਵੀ ਕਿਹੜੀ ਕਮੇਟੀ ਬਾਰੇ ਪੁੱਛਿਆ, ਆ ਜਾ ਸਾਨੂੰ ਇੱਕ ਵਾਰੀ ਮਾੜਾ ਮੋਟਾ ਲਿਖਤੀ ਦੱਸ ਦੇ, ਫਿਰ ਮੈਂ ਦੱਸ ਦੇਣਾ ਤੈਨੂੰ New Zealand ਦੀਆਂ ਕਮੇਟੀਆਂ ਦਾ। ਹਾਲਾਂਕਿ ਅਸੀਂ, ਮੈਂ ਇਹ ਨਹੀਂ ਕਹਿੰਦਾ ਭਈ I R D ਜਾਂ ਗੁਰਦੁਆਰੇ ਦੀਆਂ ਗਰੰਟਾਂ, ਉਹਦੇ ਸਾਨੂੰ ਗੁਰਦੁਆਰਿਆਂ ਦੇ ਰਿਕਾਰਡ ਅਕਾਊਂਟਸ ਦੇ ਦਿਓ ਸਾਨੂੰ, ਮੈਂ ਨਹੀਂ ਕਹਿੰਦਾ ਉਹ ਉਹ ਤੋਂ ਬਿਨਾਂ ਹੀ ਮੋਟਾ ਮੋਟਾ ਹਿਸਾਬ ਜਿਹਾ ਆਪਾਂ ਇੱਦਾਂ ਚਲੰਤ ਜਿਹਾ ਜਿੰਨਾ ਕੁ ਬਾਹਰ ਸ਼ਰੇਆਮ ਤੁਰਿਆ ਫਿਰਦਾ ਜਿਹੜਾ। ਮੈਂ ਕਹਿਣਾ ਚਾਹੁੰਦਾ ਵੀ ਪੱਕਾ ਸਬੂਤ ਆ ਵੀ ਤੁਹਾਨੂੰ ਭਾਟੜਿਆਂ ਨੂੰ ਜਦੋਂ ਕਰਨਾ ਹੁੰਦਾ, ਵਿੱਚ ਵੜਨਾ ਹੁੰਦਾ, ਉਦੋਂ ਨਹੀਂ ਉਦੋਂ ਨਹੀਂ ਪੁੱਛਦੇ ਤੁਸੀਂ ਕੁਛ ਵੀ, ਉਦੋਂ ਤਾਂ ਪੱਖ ਅਪੱਖ ਸਭ ਖਾਏ। ਫਿਰ ਜਦੋਂ ਜਾਣੀ ਹਾਂ ਜਿਹੜੀ ਉਹ ਮੈਂ ਗੱਲ ਸ਼ੁਰੂ ਕੀਤੀ ਸੀ ਵੀ ਹੁਣ ਜਿਨ੍ਹਾਂ ਤੋਂ ਟੋਕੇ ਜਾਣਾ ਬਰਦਾਸ਼ਤ ਨਹੀਂ ਹੁੰਦਾ, ਕਿ ਅਸੀਂ ਪ੍ਰੋਫੈਸਰ ਦਰਸ਼ਨ Singh ਨੂੰ, ਗਿਆਨੀ ਹਰਿੰਦਰ Singh ਨੂੰ, ਬਹੁਤ ਬੰਦਿਆਂ ਨੂੰ ਨੇੜਿਓਂ ਦੇਖਿਆ ਵੀ ਜਿਹੜਾ ਹੁਣ ਪ੍ਰੋਫੈਸਰ ਦਰਸ਼ਨ Singh ਦਾ ਵੀ ਕਲੇਸ਼ ਆ ਜਿਹੜਾ, ਉਹ ਗੱਲ ਹੈਰਾਨੀ ਵਾਲੀ ਆ ਵੀ ਕਿਸੇ ਗੱਲੋਂ ਜੇ ਅਗਲੇ ਨੇ ਕਹਿ ਦਿੱਤਾ ਵੀ ਤੁਹਾਡੀ ਇਹ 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 ਟਾਈਮ ਤੁਹਾਡਾ ਪੂਰਾ ਹੋ ਗਿਆ ਜਾਂ ਆਹ ਕੰਮ ਤੁਸੀਂ ਇੱਦਾਂ ਕਰਦੇ ਹੋ, ਹੁਣ ਜਾਂ ਤਾਂ ਤੁਸੀਂ ਉਹਨਾਂ ਦੇ ਵਿੱਚ, ਅਸੀਂ ਨਾ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਰੇਡੀਓ ਸਪਾਈਸ ਦੇ ਉੱਤੇ ਪ੍ਰੋਗਰਾਮ ਲੱਗੇ ਸੀ ਕਰਨ, ਜਦੋਂ ਇੱਥੇ ਵੋਟ ਚੋਰੀ ਦਾ ਕੇਸ ਹੋਇਆ ਦਲਜੀਤ Singh ਹੁਣਾਂ ਦਾ, ਸਿਟੀ ਕੌਂਸਲ ਵਾਲਾ, ਉਦੋਂ ਉੱਥੇ ਡਿਸਕਸ਼ਨ ਹੋਣ ਲੱਗੀ ਤੇ ਉਹ ਰੇਡੀਓ ਸਪਾਈਸ ਵਾਲਿਆਂ ਨੇ ਇੱਕ ਦਿਨ ਅਸੀਂ ਪ੍ਰੋਗਰਾਮ ਕਰਨਾ ਸੀ ਤਾਂ ਇਹਨਾਂ ਨੇ ਸਾਨੂੰ ਟੈਕਸਟ ਮੈਸੇਜ ਦਾ ਕਰ ਦਿੱਤਾ ਵੀ ਇਹਦੇ ਉੱਤੇ ਵਿਚਾਰ ਨਹੀਂ ਕਰਨੀ, ਗੱਲਬਾਤ ਨਾ ਕਰਿਓ, ਵੀ ਸਾਨੂੰ ਬੀ ਐਸ ਏ ਵੱਲੋਂ ਹਦਾਇਤ ਆ। ਅਸੀਂ ਕਿਹਾ ਵੀ ਜਿਹੜੀ ਗੱਲ ਅਖਬਾਰਾਂ 'ਚ ਆ ਚੁੱਕੀ ਆ, ਜਾਣੀ ਪੁਲਿਸ ਕੇਸ ਉਦੋਂ ਇੱਦਾਂ ਮੈਨੂੰ ਚੇਤਾ ਨਹੀਂ ਵੀ ਗ੍ਰਿਫਤਾਰੀ ਹੋ ਗਈ ਸੀ, ਬੰਦੇ ਫੜ ਹੋ ਗਏ ਸੀ ਜਾਂ ਨਹੀਂ, ਵੀ ਉਹਦੇ ਬਾਰੇ ਬੀ ਐਸ ਏ, ਅਸੀਂ ਉਹਨਾਂ ਨੂੰ ਫੋਨ ਕਰ ਲਿਆ, ਗੱਲ ਕੀਤੀ, ਉਹ ਕਹਿੰਦੇ ਇੱਦਾਂ ਤਾਂ ਅਸੀਂ ਨਾ ਕਿਹਾ ਤੇ ਨਾ ਅਸੀਂ ਕਹਿ ਸਕਦੇ ਹਾਂ ਇਹਨਾਂ ਖਬਰਾਂ ਬਾਰੇ, ਸਾਡਾ ਤੁਹਾਡੇ ਕਿਸੇ ਰੇਡੀਓ ਤੇ ਕੀ ਗੱਲ ਹੋਣੀ ਆ ਪੋਲਿਟਿਕਸ ਬਾਰੇ ਜਾਂ ਜਿਹੜੀ ਖਬਰ ਆ ਉਹਦੇ ਬਾਰੇ ਅਸੀਂ ਥੋੜ੍ਹੀ ਹਦਾਇਤ ਕਰ ਸਕਦੇ। ਅਸੀਂ ਪੁੱਛ ਲਿਆ, ਉਹ ਸ਼ਰਮਿੰਦੇ ਜਿਹਾ ਹੋ ਗਏ ਉਸ ਵੇਲੇ ਤਾਂ, ਢੀਠ ਜਿਹਾ ਹੋ ਗਿਆ, ਪਰ ਉਸ ਪੁਆਇੰਟ ਨੇ ਸਾਨੂੰ ਜਾਣੀ ਇੱਦਾਂ ਇੱਕ ਇੱਕ ਮੈਸੇਜ ਦੇ ਦਿੱਤਾ ਵੀ ਇੱਥੇ ਗੱਲ ਨਹੀਂ ਹੋ ਸਕਣੀ। ਇਹਨਾਂ ਦਾ ਕੀ ਕੌਲੀ ਚੱਟਾਂ ਦਾ, ਇਹਨੇ ਪਤਾ ਨਹੀਂ ਕਿਹਦੇ ਤਲਵੇ ਚੱਟਣੇ ਆ।
ਕਦੇ ਕਿਸੇ ਦੇ ਗੋਡੀ ਹੱਥ ਲਾ, ਕਦੇ ਕਿਸੇ ਦੇ ਗੋਡੀ ਹੱਥ ਲਾ, ਹੈ ਨਾ। ਅਸੀਂ ਆਪਣੇ ਆਪ ਨੂੰ ਪਿੱਛੇ ਕਰ ਲਿਆ ਉੱਥੋਂ ਇੱਦਾਂ ਇਸ ਆਸ ਨਾਲ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਜਿੱਦਣ ਕੋਈ ਸਬੱਬ ਬਣਿਆ ਉੱਦਣ ਆਪਣਾ ਰੇਡੀਓ ਕਰ ਲਾਂਗੇ, ਵੱਡਾ ਨਹੀਂ ਤਾਂ ਛੋਟਾ, ਜਿੱਦਾਂ ਦਾ ਮਰਜ਼ੀ ਹੋਊਗਾ। ਆਪਣੀ ਗੱਲ ਤਾਂ ਫੇਰ ਵੀ ਸੋਚਿਆ ਸੀ ਅਸੀਂ ਵੀ ਕੋਈ ਗੱਲ ਨਹੀਂ, ਵੀਡੀਓ ਰਿਕਾਰਡ ਕਰ ਕਰਕੇ ਮਸਲੇ ਦੇ ਉੱਤੇ ਪਾ ਦਿਆ ਕਰਾਂਗੇ, ਆਪਾਂ YouTube ਦਾ ਚੈਨਲ ਬਣਾ ਲਾਂਗੇ। ਹੁਣ ਤੋਂ ਲਾਈਵ ਵਾਲਾ ਜੇ ਇੱਦਾਂ ਨਹੀਂ ਸੀ ਸਿਸਟਮ, ਪਤਾ ਨਹੀਂ ਸੀ ਸਾਨੂੰ ਇੰਨਾ। ਮੁੜ ਕੇ ਕਮਲਦੀਪ ਭਾਜੀ ਨਾਲ ਗੱਲ ਹੋਈ ਵੀ ਰੇਡੀਓ ਤਾਂ ਕੁਛ ਵੀ ਨਹੀਂ ਹੈਗਾ। ਹੁਣ ਉੱਥੇ ਅਸੀਂ ਸੋਚਦੇ ਸੀ, ਇੱਦਾਂ ਸੁਣਦੇ ਸੀ ਉਹਨਾਂ ਤੋਂ ਵੀ ਚਾਰ ਲੱਖ ਦਾ ਖਰਚਾ ਹੋਇਆ ਜੀ, ਮਹੀਨੇ ਦਾ ਵੀਹ ਹਜ਼ਾਰ ਦਾ ਖਰਚਾ ਜੀ, ਇੱਦਾਂ ਜੀ ਇੱਦਾਂ। ਜਦੋਂ ਭਾਜੀ ਨੇ ਕਿਹਾ ਵੀ ਇਹ ਕੰਪਿਊਟਰ ਚਾਹੀਦਾ ਆ, ਪੰਦਰਾਂ ਸੌ ਦਾ ਮਿਕਸਰ ਆ, ਹੈ ਨਾ, ਵੀ ਪੰਦਰਾਂ ਸੌ ਦਾ ਉਹ ਚੱਕ ਕੇ ਰਿਲੇ ਜਿਹੜਾ ਕਰਨਾ ਤੁਸੀਂ ਉਹ ਸਿਸਟਮ ਆਉਣਾ ਆ, ਇੱਦਾਂ ਵੀ ਜਿਹੜਾ ਐਂਟੀਨਾ ਆਪ ਬਣਾ ਲੈਣਾ ਸੀ, ਬਾਕੀ ਮਾਈਕ ਆ, ਹੈ ਨਾ, ਵੀ ਚਲੋ ਪੰਜ ਸੱਤ ਹਜ਼ਾਰ ਦਸ ਹਜ਼ਾਰ ਜ਼ਿਆਦਾ ਵਧੀਆ ਫਰਨੀਚਰ ਆ, ਤੁਸੀਂ ਏ ਸੀ ਦਾ ਕਰਨਾ ਵੀਹ ਪੱਚੀ ਹਜ਼ਾਰ ਲੱਗ ਜਾਊਗਾ, ਠੀਕ ਹੈ। ਅਸੀਂ ਕਰ ਲਿਆ ਆਪਣਾ ਸ਼ੁਰੂ। ਜਦੋਂ ਅਸੀਂ ਇੱਦਾਂ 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 ਵੀ ਨਾ ਐਡ ਲਈ ਕਿਸੇ ਤੋਂ, ਨਾ ਸਪੋਰਟ ਲਈ ਕਿਸੇ ਤੋਂ, ਠੀਕ ਹੈ, ਫਿਰ ਫਿਰ ਸਾਨੂੰ ਇਹ ਵੀ ਕੋਈ ਨਹੀਂ ਹੈਗਾ ਵੀ ਕੋਈ ਸਾਨੂੰ ਕਿੱਦਾਂ ਕਹਿ ਦਊਗਾ ਪਿਆ ਨਹੀਂ ਬੋਲਣਾ, ਨਹੀਂ ਬੋਲਣਾ, ਠੀਕ ਹੈ। ਬੀ ਐਸ ਏ ਦਾ ਕੁੰਡਾ ਹੈਗਾ ਆ, ਸ਼ਿਕਾਇਤਾਂ ਹੁੰਦੀਆਂ ਰਹੀਆਂ ਆ, ਉਹਦੇ ਚੋਂ ਕੁਛ ਸਾਡੇ ਵਿਰੁੱਧ ਗਈਆਂ, ਕੁਛ ਸਾਡੇ ਹੱਕ ਵਿੱਚ ਗਈਆਂ, ਹੌਲੀ ਹੌਲੀ ਕਰਕੇ ਸਾਨੂੰ ਪਤਾ ਲੱਗ ਗਿਆ। ਹੁਣ ਜੇ ਤੁਸੀਂ ਇੱਦਾਂ ਤੁਹਾਨੂੰ ਪਤਾ ਆ ਵੀ ਇਹ ਸਿਸਟਮ ਜਿਹੜਾ ਆ ਇੱਥੇ ਇੱਦਾਂ ਗੱਲ ਨਹੀਂ ਹੋ ਸਕਦੀ, ਫਿਰ ਵਿੱਚ ਕਿਉਂ ਜਾਂਦੇ, ਕਿਉਂ ਗੋਡੀ ਉਹਦੇ ਪੈਰਾਂ 'ਤੇ ਬਹਿ ਕੇ ਥਾਂ ਕਿਉਂ ਬਣਾਉਂਦੇ ਆ? ਹੁਣ ਜੇ ਤੁਸੀਂ ਇੱਦਾਂ ਕਰੀ ਆ, ਬਣਾਈ ਆ, ਫਿਰ ਇਹਦਾ ਮਤਲਬ ਇਹ ਮਤਲਬ ਨਿਕਲਣ ਤੋਂ ਬਾਅਦ ਹੁਣ ਜਿੰਨਿਆਂ ਦੀ ਮੈਂ ਰਣਜੋਤ Singh ਜਿੰਨਿਆਂ ਬੰਦਿਆਂ ਦੀ ਗੱਲ ਕਰਦਾ ਵੀ ਜਦੋਂ ਇੱਦਾਂ ਵੀਜ਼ੇ ਲਵਾਉਣੇ ਆ, ਜਦੋਂ ਜਾਣਾ ਆ ਕਰਨਾ, ਜਦੋਂ ਕੋਈ ਥਾਂ ਬਣ ਗਈ ਫਿਰ ਇੱਦਾਂ ਹੁੰਦਾ ਵੀ ਨਹੀਂ ਵੀ ਚੱਲ ਜਿਹੜੇ ਪੈਸੇ ਆ ਪਾਈਏ ਤਾਂ ਹੁਣ ਖੂਨ ਲੱਗਿਆ ਮੂੰਹ ਨੂੰ, ਗੁਰਦੁਆਰਿਆਂ 'ਚ ਬੈਠਾਂਗੇ ਜਾਵਾਂਗੇ। ਮੈਂ ਤੁਹਾਨੂੰ ਦੱਸਿਆ ਸੀ ਇੱਕ ਵਾਰੀ ਪ੍ਰਚਾਰਕ ਆਇਆ ਸੀ ਇੱਥੇ, Dasam Granth ਦੇ ਬਾਰੇ ਪੋਸਟਰ ਲੱਗਿਓ, ਉਹ ਆ ਕੇ ਸਾਨੂੰ ਇੱਦਾਂ ਬੜੀ ਗੁਰਮਤਿ ਦੀ ਭਾਸ਼ਾ ਦੇ ਵਿੱਚ ਲੱਗਾ ਲੈਕਚਰ ਕਰਨ ਵੀ ਤੁਸੀਂ ਨਾ ਜਿੱਦਾਂ ਤੁਸੀਂ ਵਧੀਆ ਸਿਸਟਮ ਚਲਾਉਂਦੇ ਵੀ ਦੁਨੀਆ 'ਚ ਇੱਕੋ ਹੀ ਗੁਰਦੁਆਰਾ ਮੈਂ ਦੇਖਿਆ ਇੱਦਾਂ, ਵੀ ਇਹਨੂੰ ਨਾ ਤੁਸੀਂ ਇੱਦਾਂ ਇੱਥੇ ਬਾਹਰ ਬੋਰਡ ਲਾ ਦਿਓ ਵੀ ਸਿੱਖ ਅਧਿਆਤਮਕ ਸੈਂਟਰ, ਇੱਥੇ ਕੋਈ ਹੋਰ ਨਾ ਕਿਸੇ ਗ੍ਰੰਥ ਦੀ, ਨਾ ਕੋਈ ਪੋਲੀਟਿਕਸ ਦੀ, ਨਾ ਧੜੇ ਦੀ, ਹੋਰ ਕੋਈ ਗੱਲ ਨਾ ਹੋਵੇ। ਮੈਂ ਉਹਦੀ ਸਾਰੀ ਗੱਲ ਸੁਣ ਕੇ ਮੈਂ ਕਿਹਾ ਲੈ ਦੱਸ, ਇਹ ਸਾਨੂੰ ਬੁੱਧੂ ਸਮਝਦਾ। ਇਹ ਕਹਿੰਦਾ ਇਹ ਇਹ ਕਹਿੰਦਾ ਵੀ ਹੁਣ ਨਾ Dasam Granth ਦੀ ਗੱਲ ਕਰੋ, ਨਾ ਸੂਰਜ ਪ੍ਰਕਾਸ਼ ਦੀ, ਨਾ ਭਿੰਡਰਾਂ ਵਾਲੇ ਦੇ ਬਾਰੇ, ਨਾ ਇੱਦਾਂ ਹੋਰ ਕਿਸੇ ਗਰੁੱਪ ਬਾਰੇ, ਨਾ ਅਖੰਡ ਕੀਰਤਨੀ ਜਥੇ ਬਾਰੇ। ਵੀ ਮੈਂ ਜਦੋਂ ਆਵਾਂ ਸਾਲ 'ਚ ਇੱਕ ਦੋ ਵਾਰੀ ਇੱਦਾਂ ਮੈਂ ਕਥਾ ਕਰਾਂ, ਉਹ 'ਚ ਟਕਸਾਲੀ ਵੀ ਬੈਠੇ ਹੋਣ, ਅਖੰਡ ਕੀਰਤਨੀ ਵੀ ਬੈਠੇ ਹੋਣ, ਮੈਂ ਰਲਵੀਂ ਮਿਲਵੀਂ ਜੇ ਥੋੜ੍ਹੇ ਜਿਹੇ ਪੱਠੇ ਉਹਨਾਂ ਨੂੰ ਪਾਵਾਂ, ਥੋੜ੍ਹੇ ਜਿਹਾ ਉਹਨਾਂ ਨੂੰ ਪਾਵਾਂ, ਹੈ ਨਾ, ਵੀ ਹੋਰ ਹੋਰ ਪਾਸੇ ਦੀਆਂ ਗੱਲਾਂ ਕਰਕੇ ਥੋੜ੍ਹਾ ਬਹੁਤੀਆਂ ਇੱਦਾਂ ਗੁਰੂ ਗ੍ਰੰਥ ਸਾਹਿਬ ਦੀਆਂ ਥੋੜ੍ਹੀਆਂ ਇੱਧਰੋਂ ਇਹਨਾਂ ਨੂੰ ਉਲਝਾ ਕੇ ਆਪ ਵੱਡੀ ਸਾਰੀ ਢੇਰੀ ਇਕੱਠੀ ਕਰਕੇ ਚੱਲ ਜਾਵਾਂ।
ਵੀ ਢੱਠੇ ਖੂਹ 'ਚ ਪਵੇ ਗੁਰੂ ਸਾਹਿਬ ਦੀ ਵਿਚਾਰਧਾਰਾ, ਮਲਗੋਬਾ ਜਿਹਾ ਕਰਕੇ ਸਾਂਝੀ ਜੇ ਭਾਬੀ ਬਣ ਕੇ, ਵੀ ਜਾਣੀ ਸਾਨੂੰ ਵੀ ਉਹ ਸਾਂਝੀ ਭਾਬੀ ਬਣਨ ਲਈ ਇਦਾਂ ਪ੍ਰੇਰ ਰਿਹਾ ਸੀ ਵੀ ਇਦਾਂ ਇਦਾਂ ਕਰੋ, ਜਿਹਨੂੰ ਵੱਡੀ ਪ੍ਰਾਪਤੀ ਦੱਸ ਰਿਹਾ ਸੀ। ਉਹ ਉਹ ਚੀਜ਼ ਬਣਾ ਕੇ ਇਦਾਂ ਪੇਸ਼ ਕਰਦਾ ਬੰਦਾ ਵੀ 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 ਬੜੀ ਕਮਾਲ ਦੀ ਗੱਲ ਆ, ਇੱਦਾਂ ਤੁਸੀਂ ਕਰ ਸਕਦੇ, ਹੋਰ ਨਹੀਂ ਕੋਈ ਕਰ ਸਕਦਾ।